ਇਹ ਭਾਈ ਖੁੰਡ ਬਹੁਤ ਵੱਡਾ। ਸੋ ਲੰਗਰਾਂ ਦੀ ਤਿਆਰੀ ਆ ਜਿਹੜੀ ਐਤਕੀ ਪੰਜਵਾਂ ਲੰਗਰ ਲੱਗਣਾ ਆਪਣੇ ਸਾਂਝੀ ਪਾਰਟੀ ਵੱਲੋਂ।
ਹੂੰ।
ਸੋ ਦੇਖ ਸਕਦੇ ਹੋ ਤੁਸੀਂ ਕਿੱਡੇ ਕਿੱਡੇ ਨੇ ਖੁੰਡ ਭਾਈ। ਇਹ ਮਸਾਂ ਵੱਢਿਆ ਜੀ ਉਹਦੇ ਨਾਲ ਕੀ ਕਰਨ ਵਾਲੀ ਇਹ ਆ ਜਿਹੜੇ ਕਿ ਟੋਟੇ ਪੀਸ ਕਰ ਕਰਕੇ ਜਾਊਗਾ ਇਹ।
ਹੂੰ।
ਉਹ ਨਹੀਂ ਜਾਂਦਾ ਇਹ, ਸਮਝ ਗਿਆ? ਜਿਹੜੇ ਪੀਸ ਕਰਾਂਗੇ ਲੰਗਰਾਂ ਵਾਸਤੇ ਇਹ।
ਬੰਦੇ ਰਹਿ ਗਏ ਆਪਾਂ ਦੋ ਉਰੇ।
ਬੰਦੇ ਰਹਿ ਗਏ ਦੋ, ਬਾਅਦ ਚ
ਬਾਅਦ ਚ ਉਰੇ ਆ ਕੇ ਹਾਂ।
ਕਿਤਾਬ ਕਰਨ ਵਾਲੇ ਆਉਣਗੇ ਸੌ। ਹੈਂ? ਬੰਦੇ ਰਹਿ ਗਏ ਦੋ, ਹਿਸਾਬ ਕਿਤਾਬ ਵਾਲੇ ਆਉਣਗੇ ਸੌ। ਤਾਂ ਹੀ ਵੱਢਣਾ ਪੂਰਾ ਆਰਾਮ ਨਾਲ, ਸਮਝ ਗਿਆ?
ਹੂੰ।
ਜਾਣੀ ਕਿ ਇੰਨਾ ਇਹ
ਕੰਮ ਕਰਾਉਣ ਵਾਲਾ ਕੋਈ ਨਹੀਂ ਆਉਂਦਾ ਉਰੇ, ਹਵਾ ਮਾਰਨ ਵਾਲੇ ਸਾਰੇ ਆਉਂਦੇ ਨੇ।
ਹਾਂਜੀ, ਆਪਣਾ ਦੇਖੀ ਗਿਆ।
ਮਗਰੋਂ ਹਵਾ ਮਾਰਨ ਲੱਗ ਜਾਂਦੇ ਨੇ, ਐ ਕਰਨਾ, ਬਾਹ ਕਰਨਾ। ਪਹਿਲਾਂ ਕੋਈ ਆਉਂਦਾ ਨਹੀਂ ਸੇਵਾ ਕਰਨ।
ਇਹ ਐਂ ਕੱਟਣੇ ਨੇ ਆਪਾਂ, ਠੀਕ ਆ।
ਹੂੰ।